ਬੇਸ਼ੱਕ ਸਰਕਾਰੀ ਤੌਰ ਤੇ ਖੇਤਾਂ ਨੂੰ ਅੱਗ ਲਗਾਉਣ ਦੀ ਮਨਾਹੀ ਹੈ, ਪਰ ਫਿਰ ਵੀ ਕਿਸਾਨਾਂ ਵੱਲੋਂ ਖੇਤਾਂ ਨੂੰ ਅੱਗ ਲਾਈ ਜਾ ਰਹੀ ਹੈ। ਜੀ ਹਾਂ, ਪਿੰਡ ਮਾਹਲ ਖੁਰਦ ਨਜ਼ਦੀਕ ਔੜ ਇੱਕ ਕਿਸਾਨ ਵੱਲੋਂ ਆਪਣੇ ਖੇਤਾਂ ਦੀ ਨਾੜ ਨੂੰ ਅੱਗ ਲਗਾਈ ਗਈ ਸੀ ਕਿ ਅੱਗ ਦੀਆਂ ਲਪਟਾਂ ਨੇ ਰਮਨਦੀਪ ਪੁੱਤਰ ਗੁਰਪਾਲ ਰਾਮ ਵਾਸੀ ਮਾਹਲ ਖੁਰਦ, ਜਿਸ ਦੀ ਸ਼ਟਰਿੰਗ ਦਾ ਸਮਾਨ ਪਲਾਂਟ ਵਿੱਚ ਪਿਆ ਸੀ, ਕਿ ਨਾੜ ਨੂੰ ਲੱਗੀ ਅੱਗ ਨੇ ਆਪਣੀ ਲਪੇਟ ਵਿੱਚ ਲੈ ਲਿਆ। ਇੱਥੇ ਹੀ ਸਮਾਨ ਢੋਣ ਵਾਲਾ ਛੋਟਾ ਹਾਥੀ PB 0 AF 2642 ਖੜਾ ਸੀ ਕਿ ਉਸ ਨੂੰ ਵੀ ਸੇਕ ਪੈ ਗਿਆ ਤੇ ਰੂਪੀ ਪਤਨੀ ਸੋਨੂ, ਜਿਸ ਦਾ ਮਕਾਨ ਖੇਤਾਂ ਦੇ ਨਾਲ ਹੀ ਲੱਗਦਾ ਹੈ, ਉਸਨੇ ਆਪਣੇ ਬੱਚਿਆਂ ਦੇ ਕੱਪੜੇ ਤਾਰ ਤੇ ਪਾਏ ਹੋਏ ਸੀ ਕਿ ਉਹ ਵੀ ਇਸ ਸੇਕ ਨੇ ਆਪਣੀ ਲਪੇਟ ਵਿੱਚ ਲੈ ਲਏ। ਇਸ ਦੇ ਨਾਲ ਹੀ ਇੱਕ ਬੇਜ਼ਬਾਨ, ਬਿਲਕੁਲ ਤੁਹਾਨੂੰ ਵੀ ਇਹ ਸੁਣ ਕੇ ਬੇਹੱਦ ਹੀ ਦੁੱਖ ਹੋਵੇਗਾ ਕਿ ਇੱਕ ਬੇਜ਼ਬਾਨ ਕੁੱਤਾ ਜੋ ਪਲਾਟ ਵਿੱਚ ਬੰਨ੍ਹਿਆ ਹੋਇਆ ਸੀ, ਉਸ ਨੂੰ ਇੰਨਾ ਸੇਕ ਲੱਗਾ ਕਿ ਕੁੱਤਾ 2, 3, 2.5 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਸੇਕ ਦੇ ਕਾਰਨ ਕੁੱਤਾ ਤੜਫ ਰਿਹਾ ਸੀ। ਸਭ ਤੋਂ ਪਹਿਲਾਂ ਲੋਕਾਂ ਵੱਲੋਂ ਇਸ ਕੁੱਤੇ ਨੂੰ ਬਚਾਇਆ ਗਿਆ ਤੇ ਕੁੱਤਾ ਇੰਨਾ ਜ਼ਿਆਦਾ ਤੜਫ ਰਿਹਾ ਸੀ ਕਿ ਸ਼ਾਇਦ ਤੁਸੀਂ ਦੇਖ ਨਹੀਂ ਸੀ ਸਕਦੇ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। ਰਮਨਦੀਪ ਪੁੱਤਰ ਗੁਰਪਾਲ ਨੇ ਦੱਸਿਆ ਕਿ ਮੇਰਾ ਕਰੀਬ 50,000 ਕੁ ਦਾ ਨੁਕਸਾਨ ਹੋ ਗਿਆ ਹੈ। ਇੱਥੇ ਹੀ ਜੋ ਮੇਨ ਸੜਕ ਦੇ ਉੱਪਰ ਪਾਥੀਆਂ ਪੱਥੀਆਂ ਹੋਈਆਂ ਸਨ, ਘੋੜੀਆਂ ਤੇ ਪਾਥੀਆਂ ਵੀ ਸੜ ਕੇ ਸੁਆਹ ਹੋ ਗਈਆਂ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। Nawanshahr Doaba YouTube channel, ਸੰਪਰਕ 98763 79499। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 98763 79499 ਤੇ ਫੋਨ ਕਰੋ। 98763 79499 ਤੇ ਫੋਨ ਕਰੋ। ਇਹਦਾ ਕੀ ਹੋਇਆ ਗੱਡੀ ਦਾ?
ਆ ਇੱਕ ਆ ਜਾ, ਇਹ ਤਾਂ ਨਾਲ ਹੀ ਸੀ ਇੱਥੇ ਖੜੀ।
ਇੱਥੇ ਨਾਲ ਕੋਲ ਖੜੀ ਸੀ ਗੱਡੀ।
ਸਾਰੇ ਆ ਦੇ ਸ਼ੀਸ਼ੇ ਸ਼ੂਸ਼ੇ ਆ ਦੇਖੋ, ਆ ਸਾਰੇ ਜਲੇ ਪਏ ਆ ਦੇ ਆ ਰੰਗ ਸਾਰਾ।
ਇਹ ਗੱਡੀ ਕੋਲੇ ਹੀ ਖੜੀ ਸੀਗੀ ਇਹ?
ਹਾਂਜੀ, ਗੱਡੀ ਤਾਂ ਪਲਾਟ ਦੇ ਕੋਲ, ਪਲਾਟ 'ਚ ਆਪਣੇ ਖੜੀ ਸੀ।
ਇਹ ਗੱਡੀ
ਗਲਤੀਆਂ ਦੀ ਆ।
ਇੱਥੇ ਖੜੀ ਸੀ ਆ ਐਂਡੀ ਉਂਡੀ
ਤੇ ਆ ਕੀ ਬਾਲਣ ਪਿਆ ਸੀ ਇਹ?
ਉਹ ਦੇ ਉੱਥੇ ਜਾ ਕੇ ਵੀ ਕਰੀਏ, ਇਹਦੀਆਂ ਗਹੂੜੀਆਂ ਪਾਥੀਆਂ ਨਹੀਂ ਆ, ਇਹਦੇ ਗਰੇ ਬਾਲਣ ਦੇ ਸਾਰੇ ਜਲ ਗਏ। ਉਹ ਵੀ ਦੇਖ ਕੇ ਆਈ ਮੇਰੇ ਪੁੱਤ, ਉਹ ਪਰੇ ਤੇ।
ਬਾਲਣ ਦੀਆਂ ਘੋੜੀਆਂ ਲਾਈਆਂ ਸੀ।
ਤੇ ਸਰਕਾਰੀ ਬੂਟੇ ਸਾਰੇ ਜਲ ਗਏ, ਸਰਕਾਰੀ ਬੂਟੇ।
ਆਹ ਬੂਟੇ ਸਾਰੇ ਸਰਕਾਰੀ ਆ?
ਨਹੀਂ ਨਹੀਂ, ਇਹ ਆਪਣੇ ਪਲਾਟ ਸਾਡੇ ਆਪਣੇ ਆ, ਉਹ ਸਰਕਾਰੀ ਹੈ।
ਅੱਛਾ।
ਮੈਂ ਤਾਂ ਮਾਲਕ ਹੀ।
ਇਹ ਮਾਲਕੀ ਆ।
ਇਹ ਬੂਟੇ ਕਿਹਦੇ ਆ?
ਇਹ ਸਾਡੇ ਆਪਣੇ ਆ।
ਤੁਹਾਡੇ ਆ। ਤੁਹਾਡੇ ਕਿੱਥੇ ਤੱਕ ਹੈ, ਜਰਾ ਦਿਖਾਓ।
ਇਹ ਤੁਹਾਡੇ ਇਹਨਾਂ ਦੇ ਉਹ ਜੇ ਸੜਕ ਦੇ ਦੇ ਪਾਥੀਆਂ ਦੀਆਂ ਗਹੂੜੀਆਂ ਬਾਲਣ ਦੇ ਗਰੇ ਐਡੇ
ਸਾਰਾ ਜਲ ਗਿਆ ਇਹ ਸਾਰਾ। ਹੁਣ ਵੀ ਆਦੇ ਅੱਗ ਲੱਗੀ ਪਈ ਹੈ।
ਆਹ ਵੱਡੀਆਂ ਪਈਆਂ, ਇਹ ਵੀ ਜਲ ਗਈਆਂ ਜੀ।
ਇਹ ਸਾਰਾ ਕੰਮ ਵਾਲਾ ਮਾਲ ਹੈ ਜੀ। ਇਹ ਇੱਥੇ ਥੋੜ੍ਹਾ ਰੱਖਿਆ ਜੀ, ਇਹ ਬੰਦੇ ਉੱਥੋਂ ਕੰਮ ਲੈਂਦੇ ਆ।
ਸ਼ਟਰ ਦਾ ਲੱਗੀ ਆ, ਬੂਟੇ ਜਲ ਗਏ ਸਾਰੇ ਆ।
ਇਹ ਇੱਥੇ ਤੇ ਇਹਨਾਂ ਦੀ ਮਾਲਕੀ ਹੈ ਜੀ, ਬਾਕੀ ਮੋਹਰੇ ਆ ਗਿਆ ਸਰਕਾਰ।
ਸਰਕਾਰੀ ਬੂਟੇ ਆ, ਉਹ ਵੀ ਸਾਰੇ ਜਲੇ
ਸਾਰੇ ਜਲ ਗਏ।
ਕਿੰਨੇ ਕੁ ਸਰਕਾਰੀ ਜਲ ਗਏ ਹੋਣਗੇ ਅੰਦਾਜ਼ਾ?
ਸਾਰੇ ਤੁਸੀਂ ਦੇਖੋ, ਇਹ ਰੋਡ ਦੇ ਨਾਲ ਜਿਹੜੇ ਸਰਕਾਰੀ ਬੂਟੇ ਲੱਗੇ, ਉਹ ਸਾਰੇ ਜਲ ਗਏ।
ਸਾਰੇ ਜਲ ਗਏ।
ਨਹੀਂ ਜੀ, 40 ਕੁ ਬੂਟੇ ਤਾਂ ਹੋਏ ਹੀ।
ਹਾਂਜੀ ਓਏ, ਮੋਟਰ ਚਲਾ ਲੈ, ਜਦੋਂ ਮੋਟਰ ਚਲਾ ਕੇ।
ਨਾਮ ਕੀ ਤੁਹਾਡਾ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ।
ਅੱਛਾ, ਸਰਨਾਮੀਆਂ ਹੀ ਆ। ਅੱਛਾ, ਕੀ ਕਿੱਦਾਂ ਕੋਈ ਸੀ ਗੱਲ ਕੁਛ ਇਹ?
ਇਹ ਅੱਗ ਦੋ ਕਿਆਰੇ ਪਿੱਛੇ ਸੀ ਜੀ।
ਅੱਛਾ।
ਜਦ ਮੈਂ ਆ ਕੇ ਮੋਟਰ ਚਲਾਈ ਆ, ਗੱਡੀ ਇੱਥੇ ਖੜੀ ਸੀ, ਇੱਥੇ ਆ ਕੇ ਪਾਣੀ ਮਾਰਿਆ।
ਹਾਂ।
ਇੱਧਰੋਂ ਅੱਗ ਬੁਝਾਈ ਆ, ਦੂਜੀ ਗੱਡੀ ਨੂੰ ਜਾ ਕੇ ਅੱਗ ਪੈ ਗਈ, ਜਾਨੂੰ ਛਾਲਾਂ ਮਾਰਦੀ ਆ, ਇੱਥੇ ਆ ਗਈ ਅੱਗ।
ਅੱਛਾ, ਅੱਗ ਇੰਨੀ ਤੇਜ਼ ਹੋ ਗਈ।
ਤੇਜ਼ ਆਈ ਸੀ।
ਤੇਜ਼ ਸੀ ਜਾਣੀ ਅੱਗ। ਸਾਨੂੰ ਵੀ ਸੇਕ ਲੱਗ ਗਿਆ, ਮੁੰਡੇ ਦੇ ਸੇਕ ਲੱਗਾ।
ਗਾਡਰ ਨੂੰ ਸੇਕ ਲੱਗਿਆ ਉਹਦੇ।
ਆਹ ਦੇਖੋ।
ਇਹ ਮੁੰਡੇ ਨੇ ਬਹੁਤ ਮਿਹਨਤ ਕੀਤੀ ਨੇ।
ਮੇਰੇ ਵੀ ਸੇਕ ਲੱਗਿਆ।
ਅੱਛਾ, ਫਿਰ ਤੁਸੀਂ ਆ ਗਏ, ਫਿਰ ਤੁਸੀਂ ਆ ਕੇ-
ਜਾਨੂੰ ਫੇਰ ਇਹ ਆ ਗਿਆ, ਮੈਂ ਹੈਲਪ ਕੀਤੀ ਆ ਦੋਨਾਂ ਨੇ।
ਮੈਂ ਪਿੰਡ ਜਾ ਕੇ ਰੌਲਾ ਪਾਇਆ।
ਜਗ੍ਹਾ ਤੇ ਪੈਪ ਰੱਖਣ ਆਇਆ ਸੀ ਤੇ ਇੱਧਰ ਅੱਗ ਲੱਗੀ ਹੋਈ ਸੀ, ਭਾਜੀ ਹੁਣੀ ਲੱਗੇ ਹੋਏ ਸੀ। ਇਹਨਾਂ ਦੇ ਘਰੋਂ ਕਹਿੰਦੇ ਵੀ ਦੇਖਿਓ ਭਾਜੀ, ਉਧਰ ਅੱਗ ਬਹੁਤ ਆ।
ਹਾਂ।
ਤੇ ਮੈਂ ਦੇਖਣ ਗਿਆ ਤੇ ਉਹ ਗੱਡੀ ਦੇ ਲਾਗੇ ਉਹ ਸਾਰੀ ਅੱਗ ਪਈ ਸੀ।
ਫਿਰ ਇਹ ਬੁਝਾਈ ਕਿੱਦਾਂ ਇਹ?
ਪੈਪ ਉਹ ਮੋਟਰ ਲੱਗੀ ਹੋਈ, ਮੋਟਰ।
ਹੈਂ?
ਮੋਟਰ ਚਲਾ ਕੇ।
ਸਮਰਸੀਬਲ ਚਲਾਇਆ ਸੀ, ਪਾਣੀ
ਸਮਰਸੀਬਲ ਚਲਾਇਆ। ਨਾਲ ਭਜਾਈ। ਉਹਦਾ ਸੀ ਪੈਪ ਵੱਡਾ ਸੀ, ਇੱਥੇ ਤਾਈਂ ਆ ਗਿਆ ਪਾਣੀ ਨਾਲ ਅੱਗ।
ਸਮਰਸੀਬਲ ਦੇ ਨਾਲ ਹਜੇ ਵੀ ਅੱਗ ਲੱਗੀ ਹੋਈ ਹੈ।
ਅੱਗ ਲੱਗੀ ਆ ਉਹਦੇ ਤੇ ਬਲਦੀ।
ਹਜੇ ਵੀ ਬਲਦੀ ਆ, ਬੱਲੀਆਂ ਜਲ ਗਈਆਂ।
ਤੁਹਾਡਾ?
ਰਮਨਦੀਪ ਆ ਜੀ।
ਪਿੰਡ?
ਪਿੰਡ ਮਾਹਲ ਖੁਰਦ।
ਇਹ ਜਿਹੜੀਆਂ ਬੱਲੀਆਂ ਰੱਖੀਆਂ ਆ, ਇਹ ਕੀ, ਇਹ ਜਿਹੜੀ ਲੱਕੜ ਰੱਖੀ ਹੋਈ ਕਾਹਦੇ ਲਈ ਰੱਖੀ ਹੋਈ ਸੀ?
ਇਹ ਸ਼ਟਰਿੰਗ ਦਾ ਕੰਮ ਕਰਦੇ ਆ ਜੀ।
ਸ਼ਟਰਿੰਗ ਦਾ ਕੰਮ ਕਰਦੇ ਹੈ।
ਸੀਮਾ ਸ਼ਟਰ ਸਟੋਰ ਆ ਸਾਡਾ ਆਪਣਾ।
ਅੱਛਾ, ਇਹ ਅੰਦਾਜ਼ਾ ਇਹ ਕਿੰਨੇ ਕੁ ਦਾ ਸਮਾਂ ਤੁਹਾਡਾ ਨੁਕਸਾਨ ਹੋ ਗਿਆ ਹੋਏਗਾ?
ਇਹ ਮੇਰਾ ਤਕਰੀਬਨ ਜੀ 40-50 ਹਜ਼ਾਰ ਦਾ ਹੋ ਗਿਆ ਜੀ।
ਮਤਲਬ ਇਹ ਸਾਰਾ ਤਾਂ ਹੁਣ ਜਲ ਚੁੱਕਾ ਹੈ।
ਹਾਂਜੀ, ਜਲ ਚੁੱਕਾ।
ਤੇ ਹੁਣ ਤੁਹਾਡੀ ਮੰਗ ਕੀ ਹੈਗੀ ਆ, ਕੀ ਚਾਹੁੰਦੇ ਆ?
ਇਹੀ ਆ, ਇਨਸਾਫ ਮਿਲਣਾ ਚਾਹੀਦਾ ਬਸ, ਹੋਰ ਕੁਝ ਨਹੀਂ।
ਤੁਸੀਂ ਚਾਹੁੰਦੇ ਆ ਕਿ ਜਿਹੜਾ ਤੁਹਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਉਹਦੀ
ਮਿਲਣਾ ਚਾਹੀਦਾ ਮੈਨੂੰ।
ਅੱਗੇ ਤੋਂ ਅੱਗ ਨਹੀਂ ਲੱਗਣੀ ਚਾਹੀਦੀ। ਹਰ ਸਾਲ ਅੱਗ ਲੱਗਦੀ ਹੈ ਜੀ।
ਯਾਨੀ ਕਿ ਖੇਤਾਂ ਨੂੰ ਅੱਗ ਤੁਹਾਡਾ ਮਤਲਬ
ਹਰੇਕ ਸਾਲ ਲੱਗਦੀ ਹੈ ਜੀ, ਹਰੇਕ ਸਾਲ ਲਾਉਂਦੇ ਆ।
ਹਰੇਕ ਸਾਲ ਲਾਉਂਦੇ, ਹਰੇਕ ਸਾਲ ਬਾਲਣ
ਲਾ ਕੇ ਮੋਹਰੇ ਦੇਖਣ ਕੋਈ ਨਹੀਂ ਆਉਂਦਾ।
ਠੀਕ।
ਅੱਗ ਲਾ ਕੇ ਦੇਖਣ ਕੋਈ ਨਹੀਂ ਆਉਂਦਾ ਹੈਗਾ।
ਠੀਕ ਪਾਇਆ ਸੀ।
ਉਹਨੂੰ ਮਾਰ ਹੱਕ, ਉਹਨੂੰ ਕੁੜੀ ਨੂੰ ਹੱਕ ਮਾਰ।
ਪਾਣੀ ਨਾਲ
ਆ ਰੂਪੀ ਆਈ ਉਰੇ, ਗੱਲ ਕਰ।
ਬੱਚਿਆਂ ਦੇ ਜਿੱਦਾਂ ਪਿੱਛੇ ਪਾਏ ਸੀ ਮੈਂ ਸਵੇਰੇ।
ਅੱਛਾ, ਬੱਚੇ ਪੜ੍ਹਦੇ ਆ ਹੈਂ?
ਹਾਂਜੀ, ਸਵੇਰੇ ਉਦਾਂ ਨਾਰਮਲ ਪਾਉਣ ਵਾਲੇ ਵੀ ਸੀ ਡੇਲੀ।
ਅੱਛਾ।
ਉਹ ਮੈਂ ਧੋ ਕੇ ਪਾਏ ਤੇ ਉਹ ਮੁੰਡਾ
ਉਹ ਤੁਹਾਡੇ ਉਹ ਜਿਹੜਾ ਸਾਹਮਣੇ ਕੰਧ ਦੀਵਾਰ ਦੇ ਰਹੀ ਆ, ਉੱਥੇ ਪਾਏ ਹੋਏ ਸੀ?
ਹਾਂਜੀ, ਹਾਂਜੀ, ਸਰਦਾਰ ਦੀ ਆ।
ਅੰਦਰੋਂ ਤਾਂ ਉੱਚੀ ਲੱਗਦੀ ਆ, ਅੰਦਰੋਂ ਬਹੁਤ ਦੂਜੇ ਆ।
ਹਾਂ।
ਨੀਵੀਂ।
ਉਹਦਾ ਸੇਕ ਲੱਗਣ ਨਾਲ ਜਾਂ ਕਿ ਉਹ ਜਲੇ ਗਏ?
ਹਾਂਜੀ, ਉਹ ਇਕੱਠੇ ਹੋ ਗਏ।
ਇਕੱਠੇ ਹੋ ਗਏ ਸਲੇ।
ਫੇਰ ਪਾਣ ਵਾਲੇ ਥੋੜੀ ਰਹੇ ਆ।
ਹਾਂ, ਫਿਰ ਪਾਣ ਵਾਲੇ ਨਹੀਂ ਗਏ।
ਅਸੀਂ ਲਾਏ ਮੈਂ ਪਿੱਛੋਂ।
ਇਹਦਾ ਨੱਠ ਕੇ ਲਾਏ ਆ।
ਮਤਲਬ ਇਹ ਦੇਖੋ ਕਿ ਅੰਦਰ ਬਚ ਗਿਆ, ਮਤਲਬ ਅੱਗ।
ਅੰਦਰ ਵੀ ਪੈ ਸਕਦੀ ਸੀ
ਮੇਰੇ ਮੂੰਹ ਨੂੰ ਵੀ ਸੇਕ ਕਾਫੀ ਪਿਆ, ਮੈਂ ਮਸੀ ਲਾਏ ਆ।
ਠੀਕ ਹੈ ਭਾਜੀ।
ਕੁੱਤੇ ਨੂੰ ਵੀ ਅੱਗ ਪੈ ਜਾਣੀ ਸੀ।
ਕੁੱਤਾ ਬੜਾ ਭੌਂਕਦਾ ਸੀ, ਕੁੱਤੇ ਨੂੰ।
ਤੇ ਕੀ ਕਹਿਣਾ ਚਾਹੁੰਦੇ ਆ?
ਭਾਜੀ, ਕੁੱਤੇ ਤੱਕ ਮਤਲਬ ਅੱਗ ਪਹੁੰਚੇ, ਕੁੱਤੇ ਨੂੰ ਜਾਣ ਬਹੁਤ ਸੇਕ ਲੱਗੇ ਨੇ ਜੀ।
ਇਸ ਕੁੱਤੇ ਨੂੰ?
ਹਾਂਜੀ।
ਉਹ ਇਹ ਕਿੱਥੋਂ ਕੱਢਿਆ ਤੁਸੀਂ ਫਿਰ?
ਇਹ ਇੱਥੇ ਬੰਨਿਆ, ਇੱਥੇ ਬੰਨਿਆ ਸੀ, ਇੱਥੇ ਗੱਡੀ ਕੋਲ।
ਅੱਛਾ, ਇਹਨੂੰ ਸੇਕ ਲੱਗਾ ਮਤਲਬ ਹਨਾ?
ਸੇਕ ਲੱਗਾ ਇਹਨੂੰ, ਇਹਨੂੰ ਖੋਲ ਕੇ ਲੈ ਕੇ ਗਿਆ ਬਾਹਰ। ਸਾਰੇ ਮੇਰੇ ਧੁਰ ਤੱਕ ਦਰਖਤ ਸਾਰੇ ਮੇਰੇ ਜਲ ਗਏ। ਇੱਥੇ ਦੀਦਾ ਕੱਖ ਨਹੀਂ। ਨਾਲ ਨਾਲ ਸਾਰੇ ਦਰਖਤ ਸਾਰੇ ਜਲ ਜਾ ਚੁੱਕੇ।
ਸਾਰੇ ਦੇਖੋ ਪਿੱਛੇ ਤੱਕ ਸਾਰੇ ਦਰਖਤ ਨੇ, ਸਾਰੇ ਤਕਰੀਬਨ ਸਾਰੇ ਜਲ ਗਏ।
ਇਹ ਤੁਹਾਡੇ ਆ ਇਹ?
ਹਾਂਜੀ, ਸਾਰੇ ਦਰਖਤ।
ਇਹ ਸਾਰੇ ਤੁਹਾਡੇ ਆ?
ਹਾਂਜੀ, ਸਾਡੇ ਆ ਪਲਾਟ ਤੇ ਹੀ ਲੱਗੇ।
ਪਲਾਟ 'ਚ।
ਅਜੇ ਵੀ ਬੁਝਾਉਂਦੇ ਆ ਅੱਗ।
ਸਾਰੇ ਜਿਹੜੇ ਆ ਇਹ ਵੀ ਸਾਰੇ ਜਲ ਗਏ।
ਜਲ ਗਏ। ਸਾਰੀ ਜਲ ਗਏ ਸਾਰੇ।
ਹਾਂ ਹਾਂ, ਹੋਰ ਕੀ ਹੈਗਾ ਇੱਥੇ ਨੁਕਸਾਨ ਹੋਇਆ?
ਉਹ ਬਹੂੜੀਆਂ ਸਾਰੀਆਂ ਪਾਥੀਆਂ ਨੇ ਜਿੰਨੀਆਂ ਵੀ ਆ।
ਅੱਛਾ।
ਸਭ ਜਲ ਗਈਆਂ ਇਹਨਾਂ ਨੇ ਵਿਚਾਰਿਆਂ।
ਆ ਪਾਥੀਆਂ ਦਾ ਵੀ ਜਿਹੜਾ ਹੈਗਾ, ਇਹ ਪੱਥੀਆਂ ਹੋਈਆਂ ਸੀਗੀਆਂ।
ਉਹ ਸਮਾਂ ਆਊਟ।
ਅੱਛਾ, ਤੇ ਆਹ ਸਾਰਾ
ਉਹ ਪਰੇ ਦਾ ਹਜੇ ਦਗਦਾ ਢੇਰ ਆ, ਬਾਲਣ ਕਿਤੇ ਥੋੜਾ ਥੋੜਾ ਸੀ।
ਉਧਰ ਖੇਤਾਂ ਤੇ ਜੀ ਆ ਕੇ ਅੱਗ ਲੱਗ ਗਈ।
ਇੱਧਰ ਮੂੰਹ ਕਰਕੇ।
ਅੱਛਾ, ਇਹ ਤੁਸੀਂ ਸੜਕ ਕਿਨਾਰੇ ਲਗਾਏ ਹੋਏ ਆ ਹਨਾ ਸੀਗੇ, ਤੇ ਘਰ 'ਚ ਮਤਲਬ ਜਗ੍ਹਾ ਨਹੀਂ ਹੋਣੀ ਇਸ ਕਰਕੇ।
ਜਗ੍ਹਾ ਹੈ ਨਹੀਂ ਪੁੱਤ, ਕਹਾਂ ਘਰ ਜਗ੍ਹਾ ਹੋਵੇ ਫੇਰ। ਆ ਉਰੇ ਵੀ ਆਹ ਦੇ ਐਡਾ ਗਰਾ ਬਾਲਣ ਦਾ ਸੀ, ਅਸੀਂ ਲੱਕੜੀਆਂ ਰਾਸ਼ਿਆਂ ਤੇ ਬਣਾ ਕੇ ਵੀ ਇੱਥੇ ਰੱਖੀਆਂ ਰਾਸ਼ਿਆਂ ਤੇ ਬਣਾ ਕੇ ਸਾਰੇ ਗਰਾ ਹਾ ਮੁਰ।
ਠੀਕ ਹੈ। ਕਿੱਥੇ ਪਾਏ ਸੀ ਕੱਪੜੇ?
ਇੱਥੇ ਪਾਇਓ।
ਅੱਛਾ, ਇਸ ਤਾਰ ਤੇ ਪਾਏ ਸੀ। ਆ ਨਾਲ ਖੇਤ ਹੈ?
ਨਾਲ ਖੇਤ ਹੈ।
ਠੀਕ।
ਉਹਦਾ ਜਿਹੜੀ ਸਕੂਲ ਦੇ ਵੀ ਹੋਣੇ ਨੇ ਨਿਆਣੇ।
ਕੱਪੜੇ ਸੀਗੇ।
ਇਕੱਠੇ ਹੋ ਗਏ ਉਦਾਂ।
ਆਹ ਦੇ ਇਕੱਠੇ ਹੋ।
ਇਕੱਠੇ ਹੋ ਗਏ, ਹੁਣ ਮੇਰੇ ਵੀ ਸੀਗੇ।
ਅੱਛਾ।
ਆਹ ਦੇ ਆ ਇਕੱਠਾ ਹੋ ਗਿਆ ਨਾ, ਸੜ ਗਿਆ ਸਾਹਮਣੇ, ਸੜ ਗਿਆ, ਬੇਕਾਰ ਹੋ ਗਿਆ, ਪਾਣੀ ਵਾਲਾ ਸੁੱਟ ਰਿਹਾ। ਆ ਵੀ ਹੋ ਗਿਆ ਇਕੱਠਾ।
ਕੈਲਕਮਾ ਜਿਹਾ ਸਾਫ।
ਆਹ ਦੇ ਆ ਵੀ ਇਕੱਠਾ ਹੋ ਗਿਆ।
ਅੱਗ ਵਾਂਗੂ ਤਾਂ ਮੱਚਦੇ ਸੀਗੇ।
ਠੀਕ ਹੈ।